ਲਿਆ ਲਿਬਰਲ ਜਸਟਿਨ ਟਰੂਡੋ ਹੋਣਾਂ ਨੇ ਤੇ ਨਾਲ ਹੀ ਜਿਹੜਾ ਇੰਡੀਆ ਦੇ ਖਿਲਾਫ ਸਟੈਂਡ ਲਿਆ ਤੇ ਨਾਲ ਹੀ ਜਿਹੜੀ ਇਮੀਗ੍ਰੇਸ਼ਨ ਸਟ੍ਰਿਕਟ ਕਰਨ ਕਰਕੇ ਇਸ ਟਾਈਮ ਜਿਹੜੀ ਲਿਬਰਲ ਆ, ਉਹ ਪੀਸੀ ਤੋਂ ਵਧੀਆ ਪੋਜੀਸ਼ਨ ਦੇ ਵਿੱਚ ਆ। ਇਸੇ ਕਰਕੇ ਇਹਨਾਂ ਨੇ ਅਨਾਉਂਸ ਕਰ ਲਿਆ ਵੀ ਇਲੈਕਸ਼ਨ ਕਰਾ ਦਿਓ, ਪਰ ਪੀਸੀ ਨੂੰ ਥੋੜੀ ਜਿਹੀ ਤਕਲੀਫ ਹੋ ਰਹੀ ਆ ਵੀ ਇਹ ਸਾਰਾ ਸਿਸਟਮ ਬਦਲ ਗਿਆ। ਪੀਸੀ ਨਹੀਂ ਸੀ ਚਾਹੁੰਦੀ ਵੀ ਹੁਣ ਜਿਹੜੀਆਂ ਕੰਜ਼ਰਵੇਟਿਵ ਪਾਰਟੀ ਵੀ ਨਾ ਇਲੈਕਸ਼ਨ ਹੋਣ, ਪਰ ਹੁਣ ਜਿਹੜੀਆਂ ਇਲੈਕਸ਼ਨ ਅਨਾਉਂਸ ਹੋ ਗਈਆਂ ਤੇ ਇਸ ਟਾਈਮ ਪੋਜੀਸ਼ਨ ਜਿਹੜੀ ਹੈ ਲਿਬਰਲ ਪਾਰਟੀ ਦੀ ਪੀਸੀ ਨਾਲੋਂ ਸਾਰੀਆਂ ਪਾਰਟੀਆਂ ਤੋਂ ਵਧੀਆ। ਢਿੱਲੋਂ ਸਾਹਿਬ, Dallewal ਨੂੰ ਗ੍ਰਿਫਤਾਰ ਨਹੀਂ ਕਹਿੰਦੇ, ਬਲਕਿ ਸੁਪਰੀਮ ਕੋਰਟ ਦੇ ਹੁਕਮ ਤੇ ਹਸਪਤਾਲ ਦੇ ਵਿੱਚ ਰੱਖਿਆ ਪੰਜਾਬ ਸਰਕਾਰ ਨੇ ਕਿਹਾ ਜੀ।
ਦੇਖੋ ਚੰਦੀ ਸਾਹਿਬ, ਬੜੀ ਅਜੀਬ ਪਰਿਸਥਿਤੀ ਹੈ ਸਾਰੀ ਦੁਨੀਆ ਇਸ ਗੱਲ ਨੂੰ ਜਾਣਦੀ ਹੈ ਕਿ ਚੰਡੀਗੜ੍ਹ ਦੇ ਵਿੱਚ ਮੀਟਿੰਗ ਰੱਖੀ ਸੀ ਔਰ ਉਹ ਮੀਟਿੰਗ ਰੱਖੀ ਸੀ ਕੇਂਦਰ ਸਰਕਾਰ ਨੇ।
ਜੀ। ਬਿਲਕੁਲ ਜੀ।
ਕੇਂਦਰ ਸਰਕਾਰ ਦੇ ਵਜ਼ੀਰ ਆਉਂਦੇ ਆ, ਆਲਰੇਡੀ ਜਿਹੜੀਆਂ ਪਹਿਲਾਂ ਮੀਟਿੰਗਾਂ ਚੱਲਦੀਆਂ ਉਹਦੀ ਕੜੀ ਦੇ ਵਿੱਚ ਹੀ ਸੀ। ਕੇਂਦਰ ਸਰਕਾਰ ਦੇ ਵਜ਼ੀਰ ਆਉਂਦੇ ਆ ਤੇ ਉਹਨਾਂ ਦੇ ਨਾਲ ਪੰਜਾਬ ਦੇ ਵਜ਼ੀਰ ਵੀ ਬੈਠਦੇ ਆ। ਕਿਸਾਨਾਂ ਦੇ ਨਾਲ ਗੱਲਬਾਤ ਹੁੰਦੀ ਹੈ, ਗੱਲਬਾਤ ਉਹਨਾਂ ਦੀ ਕਿਸੇ ਤਨ ਪੱਤਨ ਨਹੀਂ ਲੱਗਦੀ। ਅਖੀਰ ਸਹਿਮਤੀ ਇਸ ਗੱਲ ਦੇ ਉੱਤੇ ਹੁੰਦੀ ਹੈ ਕਿ ਆਪਾਂ ਦੁਬਾਰਾ ਫੇਰ ਇਕੱਠੇ ਹੋਵਾਂਗੇ ਦੁਬਾਰਾ ਫੇਰ ਮਿਲਾਂਗੇ।
ਜੀ,
ਮਈ ਮਹੀਨੇ ਦੀ ਤਾਰੀਖ ਰੱਖਤੀ। ਵਜ਼ੀਰ ਸਾਹਿਬਾਨ ਮੰਜ਼ਿਲ ਨੂੰ ਤੁਰ ਜਾਂਦੇ ਆ ਤੇ ਕਿਸਾਨ ਜਿਹੜੇ ਹੈਗੇ ਆ, ਦੋ ਲੀਡਰ ਆ ਵੱਡੇ ਉਹਨਾਂ ਦੇ ਜਗਜੀਤ ਸਿੰਘ Dallewal ਖਨੌਰੀ ਵਾਲੇ ਬਾਰਡਰ ਨੂੰ ਆਉਂਦੇ ਆ ਔਰ ਜਿਹੜੇ ਸਰਵਣ ਸਿੰਘ ਪੰਧੇਰ ਹੈ ਉਹ ਸ਼ੰਭੂ ਵਾਲੇ ਪਾਸੇ ਨੂੰ ਜਾਂਦੇ ਆ ਰਸਤੇ ਦੇ ਵਿੱਚ ਚੰਡੀਗੜ੍ਹ ਪੁਲਿਸ ਮੋਹਾਲੀ ਜ਼ਿਲ੍ਹੇ 'ਚ ਉਹਨਾਂ ਨੂੰ ਰੋਕਦੀ ਹੈ ਔਰ ਦੋਨਾਂ ਨੂੰ ਅਣਦੱਸੀ ਥਾਂ ਤੇ ਲਿਆਇਆ ਜਾਂਦਾ ਹੈ ਪੰਧੇਰ ਸਾਹਿਬ ਦੀ ਗ੍ਰਿਫਤਾਰੀ ਪਾਤੀ, ਉਹਨਾਂ ਨੂੰ ਭੇਜ ਦਿੱਤਾ ਪਟਿਆਲੇ ਲੇਕਿਨ Dallewal ਸਾਹਿਬ ਨਾਲ ਜੋ ਹੋਈ ਹੈ ਉਹ ਸਾਰੀ ਦੁਨੀਆ ਨੂੰ ਪਤਾ ਹੈ ਕਿ Dallewal ਸਾਹਿਬ ਕਿੱਥੇ ਹੈ ਕਿੱਥੇ ਨਹੀਂ।
ਜੀ, ਜੀ। ਜੀ। ਜੀ।
ਪਹਿਲਾਂ Dallewal ਸਾਹਿਬ ਨੂੰ ਉੱਥੋਂ ਚੁੱਕਿਆ, ਪੁਲਿਸ ਲੈ ਕੇ ਗਈ ਪਿਮਸ ਜਲੰਧਰ ਦੇ ਵਿੱਚ ਇੱਕ ਮੈਡੀਕਲ ਇੰਸਟੀਚਿਊਟ ਹੈ।
ਜੀ।
ਕਿਸਾਨਾਂ ਦੀ ਆਮਦ ਦੀ ਜਾਣਕਾਰੀ ਮਿਲ ਗਈ ਪੁਲਿਸ ਨੂੰ ਥੋੜੀ ਜਿਹੀ ਵੀ ਕਿਸਾਨ ਆ ਸਕਦੇ ਹੈ, ਪ੍ਰੋਬਲਮ ਖੜੀ ਹੋ ਸਕਦੀ ਹੈ ਤੇ ਫਿਰ ਜਿਹੜੀ ਕੰਟੋਨਮੈਂਟ ਵਾਲਾ ਖੇਤਰ ਹੈ ਉੱਥੇ ਇੱਕ ਰੈਸਟ ਹਾਊਸ ਹੈ।
ਜੀ।
ਉਹ ਰੈਸਟ ਹਾਊਸ ਸਾਡਾ ਪੰਜਾਬ ਸਰਕਾਰ ਦਾ ਹੈ।
ਜੀ।
ਉੱਥੇ ਹਰ ਇੱਕ ਬੰਦੇ ਦਾ ਜਾਣਾ ਮੁਸ਼ਕਲ ਹੈ ਤੇ ਉਹਨਾਂ ਨੂੰ ਉੱਥੇ ਰੱਖਿਆ ਗਿਆ।
ਜੀ।
ਹੁਣ ਜਾਣਕਾਰੀ ਇਹ ਮਿਲੀ ਹੈ ਕਿ ਉਹਨਾਂ ਨੇ ਖਾਣਾ ਪੀਣਾ ਵੀ ਛੱਡਤਾ ਸੀ, ਪਾਣੀ ਤੱਕ ਨੂੰ ਵੀ ਉਹਨਾਂ ਨੇ ਤੋਬਾ ਕਰਤੀ ਕਿ ਮੈਂ ਪਾਣੀ ਵੀ ਨਹੀਂ ਪੀਣਾ। ਤੇ ਫਿਰ ਉਹਨਾਂ ਨੂੰ ਚੁੱਕ ਕੇ ਪਟਿਆਲੇ ਲਿਆਂਦਾ ਗਿਆ ਤੇ ਇਸ ਵੇਲੇ ਉਹ ਪਟਿਆਲੇ ਦੇ ਹਸਪਤਾਲ ਦੇ ਵਿੱਚ ਹੈ। ਜਿਹੜੀ ਦੁਆਬਾ ਕਿਸਾਨ ਯੂਨੀਅਨ ਹੈ, ਬੀਕੇਯੂ, ਜਿਹੜੀ ਭਾਰਤੀ ਕਿਸਾਨ ਯੂਨੀਅਨ ਦੁਆਬਾ, ਉਹਦੇ ਇੱਕ ਲੀਡਰ ਹੈ ਸਰਦਾਰ ਗੁਰਮੁਖ ਸਿੰਘ।
ਜੀ।
ਗੁਰਮੁਖ ਸਿੰਘ ਹੋਰਾਂ ਨੇ ਪਟੀਸ਼ਨ ਦਾਇਰ ਕਰ ਦਿੱਤੀ ਕਿ Dallewal ਸਾਹਿਬ ਨੂੰ ਇਸ ਹਾਲਤ ਦੇ ਵਿੱਚ ਜਿਹੜਾ ਇਹਨਾਂ ਨੇ ਨਜਾਇਜ਼ ਰੱਖਿਆ ਹੋਇਆ ਹੈ ਔਰ ਇਹ ਪਟੀਸ਼ਨ ਜਿਹੜੀ ਹੈਗੀ ਇਹਦੇ ਤੇ ਗੌਰ ਫਰਮਾਇਆ ਜਾਵੇ।
ਮਾਨਯੋਗ ਹਾਈ ਕੋਰਟ ਨੇ ਉਹ ਪਟੀਸ਼ਨ ਜਿਹੜੀ ਹੈਗੀ ਹੈ ਸੁਣਵਾਈ ਲਈ ਰੱਖ ਲਈ।
ਜੀ।
ਪੰਜਾਬ ਸਰਕਾਰ ਨੂੰ ਨੋਟਿਸ ਕਰਤਾ, ਡੀਜੀਪੀ ਸਾਹਿਬ ਨੂੰ ਕਹਿਤਾ ਕਿ ਤੁਸੀਂ ਜਵਾਬ ਫਾਈਲ ਕਰੋ।
ਜੀ।
ਤੇ ਕੱਲ੍ਹ ਫਿਰ ਡੀਜੀਪੀ ਸਾਹਿਬ ਨੇ ਉੱਥੇ ਆਪਣਾ ਜਵਾਬ ਫਾਈਲ ਕੀਤਾ ਹੈ। ਕੀ ਕਹਿੰਦੇ ਆ ਗੌਰਵ ਯਾਦਵ ਸਾਹਿਬ? ਗੌਰਵ ਯਾਦਵ ਸਾਹਿਬ ਕਹਿੰਦੇ ਜੀ ਨਾ, ਸਵਾਲ ਹੀ ਨਹੀਂ ਪੈਦਾ ਹੁੰਦਾ, ਅਸੀਂ ਤਾਂ ਉਹਨਾਂ ਨੂੰ ਗ੍ਰਿਫਤਾਰ ਕੀਤਾ ਹੀ ਨਹੀਂ।
ਜੀ।
ਇਹ ਤਾਂ ਕਹਿੰਦੇ ਸੁਪਰੀਮ ਕੋਰਟ ਦਾ ਹੁਕਮ ਸੀ ਕਿ Dallewal ਸਾਹਿਬ ਦੀ ਜਾਨ ਬਚਾਈ ਜਾਵੇ, ਉਹਨਾਂ ਨੂੰ ਇਲਾਜ ਪ੍ਰੋਵਾਈਡ ਕਰਵਾਇਆ ਜਾਵੇ।
ਜੀ।
ਹੁਣ ਤੁਸੀਂ ਇਹ ਦੇਖੋ ਕਿ ਜਦੋਂ ਸੁਪਰੀਮ ਕੋਰਟ ਦਾ ਹੁਕਮ ਸੀ, ਉਸ ਵੇਲੇ ਪੰਜਾਬ ਸਰਕਾਰ ਉਹਨਾਂ ਨੂੰ ਇਲਾਜ ਪ੍ਰੋਵਾਈਡ ਨਹੀਂ ਸੀ ਕਰਵਾ ਸਕੀ।
ਬਿਲਕੁਲ।
ਇਲਾਜ ਕਦੋਂ ਪ੍ਰੋਵਾਈਡ ਕਰਵਾਇਆ ਗਿਆ ਹੈ, ਕਦੋਂ ਉਹਨਾਂ ਨੇ ਇਲਾਜ ਲੈਣਾ ਸ਼ੁਰੂ ਕੀਤਾ? ਜਦੋਂ ਭਾਰਤ ਸਰਕਾਰ ਨੇ ਸਹਿਮਤੀ ਪ੍ਰਗਟ ਕਰ ਦਿੱਤੀ ਕਿ ਅਸੀਂ ਮੀਟਿੰਗ ਕਰਨ ਨੂੰ ਤਿਆਰ ਹਾਂ। ਜਦੋਂ ਮੀਟਿੰਗ ਦਾ ਸਮਾਂ ਦਿੱਤਾ ਚੰਦੀ ਸਾਹਿਬ, ਉਸ ਵੇਲੇ ਉਹਨਾਂ ਨੇ ਕਿਹਾ ਠੀਕ ਹੈ ਜੀ, ਮੈਂ ਹੁਣ ਇਲਾਜ ਲੈਣ ਨੂੰ ਤਿਆਰ ਹਾਂ।
ਜੀ।
ਕਿਉਂਕਿ ਉਹਨਾਂ ਨੇ ਐਲਾਨ ਕਰ ਦਿੱਤਾ ਸੀ ਕਿਸਾਨ ਯੂਨੀਅਨ ਵਾਲਿਆਂ ਨੇ ਜਾਂ ਜਿਹੜਾ ਉਹਨਾਂ ਦਾ ਮੋਰਚਾ ਹੈ ਕਿ ਅਸੀਂ ਉਨੀ ਦੇਰ ਤੱਕ ਇੱਕ ਪਾਣੀ ਦਾ ਤੁਪਕਾ ਵੀ ਨਹੀਂ ਪੀਵਾਂਗੇ ਜਿੰਨੀ ਦੇਰ ਤੱਕ ਜਿਹੜਾ ਹੈਗਾ ਸਾਨੂੰ ਸਰਕਾਰ ਟਾਈਮ ਨਹੀਂ ਦਿੰਦੀ।
ਜੀ।
ਸਰਕਾਰ ਨੇ ਟਾਈਮ ਦਿੱਤਾ, ਉਹਨਾਂ ਦੀ ਗੱਲਬਾਤ ਸ਼ੁਰੂ ਹੋ ਗਈ। ਜਦੋਂ ਉਹਨਾਂ ਨੂੰ ਟ੍ਰੀਟਮੈਂਟ ਮਿਲਿਆ ਤੇ ਟ੍ਰੀਟਮੈਂਟ ਦਾ ਹੀ ਨਤੀਜਾ ਹੈ ਕਿ ਜਿਹੜੇ Dallewal ਸਾਹਿਬ ਬਾਰੇ ਇਹ ਸੀ ਕਿ ਉਹਨਾਂ ਦੀ ਜਾਨ ਹੁਣ ਵੀ ਗਈ, ਹੁਣ ਵੀ ਗਈ।
ਬਿਲਕੁਲ ਜੀ।
ਤੇ ਚੰਦੀ ਸਾਹਿਬ, ਉਹ ਆਪਣੇ ਉਹਦੇ ਚ ਐਂਬੂਲੈਂਸ ਦੇ ਵਿੱਚ ਪੈ ਕੇ ਮੀਟਿੰਗਾਂ 'ਚ ਵੀ ਹਾਜ਼ਰ ਹੁੰਦੇ ਰਹੇ।
ਬਿਲਕੁਲ ਜੀ।
ਉਦੋਂ ਜਿਹੜੇ ਵੇਲੇ ਲੋੜ ਸੀ ਕਰਵਾਉਣ ਦੀ, ਕਰਵਾਈ ਨਹੀਂ ਗਈ। ਬਾਅਦ ਦੇ ਵਿੱਚ ਜਦੋਂ ਪੰਜਾਬ ਸਰਕਾਰ ਨੇ ਇਹ ਉੱਥੇ ਜਾ ਕੇ ਜਵਾਬ ਫਾਈਲ ਕੀਤਾ ਸੁਪਰੀਮ ਕੋਰਟ 'ਚ ਕਿ ਜੀ ਉਹ ਸਹਿਮਤ ਹੋ ਗਏ ਹੈ, ਉਹ ਇਸ ਵੇਲੇ ਜਿਹੜੇ ਹੈਗੇ ਮੈਡੀਕਲ ਟ੍ਰੀਟਮੈਂਟ ਲੈ ਰਹੇ ਹੈ, ਤੇ ਸੁਪਰੀਮ ਕੋਰਟ ਨੇ ਕਹਿੰਦਾ ਵੀ ਚਲੋ ਠੀਕ ਹੈ ਵੀ ਜੇ ਟ੍ਰੀਟਮੈਂਟ ਲਈ ਜਾਂਦੇ ਆ ਤਾਂ।
ਜੀ।
ਹੁਣ ਸਵਾਲ ਇਹ ਪੈਦਾ ਹੁੰਦਾ ਕਿ ਜਦੋਂ ਉਹਨਾਂ ਨੂੰ ਰਾਉਂਡ ਅਪ ਕੀਤਾ ਹੈ, ਮੈਂ ਗ੍ਰਿਫਤਾਰੀ ਨਹੀਂ ਕਹੂੰਗਾ, ਗ੍ਰਿਫਤਾਰੀ ਹੁੰਦੀ ਹੈ ਜਦੋਂ FIR ਦਰਜ ਹੋ ਜੇ।
ਜੀ।
ਡੀਜੀਪੀ ਸਾਹਿਬ ਨੇ ਆਪਣੇ ਜਵਾਬ ਦੇ ਵਿੱਚ ਕਿਹਾ ਕਿ ਕੋਈ FIR ਨਹੀਂ ਹੋਈ, ਕਿਸੇ ਕਿਸਮ ਦੀ ਉਹਨਾਂ ਦੀ ਗ੍ਰਿਫਤਾਰੀ ਨਹੀਂ ਪਾਈ।
ਜੀ।
ਗ੍ਰਿਫਤਾਰੀ ਕਾਗਜ਼ਾਂ ਪੱਤਰਾਂ 'ਚ ਨਹੀਂ ਪਾਈ, ਪਰ ਉਹ ਫਿਜ਼ੀਕਲੀ ਤਾਂ ਗ੍ਰਿਫਤਾਰ ਹੀ ਹੈ। ਹੁਣ ਉਹ ਪਟਿਆਲੇ ਦੇ ਹਸਪਤਾਲ ਦੇ ਵਿੱਚ ਹੈ ਤੇ ਇਹਦੇ ਤੇ ਮਾਨਯੋਗ ਸੁਪਰੀਮ ਕੋਰਟ ਨੇ, ਆਪਣੇ ਹਾਈ ਕੋਰਟ ਨੇ ਜਿਹੜੀ ਹੈਗੀ ਹੈ ਗੱਲਬਾਤ ਸੁਣਨ ਤੋਂ ਬਾਅਦ ਮਾਮਲਾ ਆਪਣਾ ਰੱਖ ਲਿਆ ਪੈਂਡਿੰਗ।
ਜੀ।
ਅਗਲੇ ਦਿਨਾਂ ਦੇ ਵਿੱਚ ਫੇਰ ਗੱਲ ਹੋਣੀ ਹੈ।
ਜੀ।
ਚੰਦੀ ਸਾਹਿਬ, ਹੁਣ ਤੁਸੀਂ ਇਹ ਦੇਖੋ ਕਿ ਇਹ ਹੋ ਕੀ ਰਿਹਾ ਪੰਜਾਬ ਦੇ ਵਿੱਚ।
ਜੀ।
ਇੱਕ ਪਾਸੇ ਜ਼ਬਾਨ ਹੈ, ਇੱਕ ਪਾਸੇ ਕਿਸਾਨ ਹੈ। ਪੰਜਾਬ ਸਰਕਾਰ ਧੱਕੇਸ਼ਾਹੀ ਕਰਦੀ ਹੈ। ਅਗਲੀ ਗੱਲ ਡੀਜੀਪੀ ਸਾਹਿਬ ਨੇ ਕਿਹਾ ਹੈ, ਕਹਿੰਦੇ ਜੀ Dallewal ਸਾਹਿਬ ਆਪਣੀ ਮਰਜ਼ੀ ਦੇ ਨਾਲ ਪ੍ਰਾਈਵੇਟ ਹਸਪਤਾਲ ਦੇ ਵਿੱਚ ਇਲਾਜ ਕਰਾ ਰਹੇ।
ਜੀ।
ਜੇ ਸ਼ੁਰੂ ਦੇ ਵਿੱਚ ਆਪਾਂ ਦੇਖੀਏ, ਸ਼ੁਰੂ ਦੇ ਵਿੱਚ ਵੀ ਉਹਨਾਂ ਨੂੰ ਗ੍ਰਿਫਤਾਰ ਕੀਤਾ ਸੀ।
ਬਿਲਕੁਲ।
ਉਹਨਾਂ ਨੂੰ ਤੇ ਸਰਵਣ ਸਿੰਘ ਪੰਧੇਰ ਨੂੰ ਦੋਨਾਂ ਨੂੰ ਲੈ ਕੇ ਗਏ ਸੀ। ਸੋ ਪੰਜਾਬ ਸਰਕਾਰ ਮੇਰੇ ਖਿਆਲ ਮੁਤਾਬਕ ਆਪਣੀ ਕਿਰਕਰੀ ਕਰਾ ਰਹੀ ਹੈ।
ਜੀ।
ਇਹ ਤਾਂ ਹੁਣ ਅੱਗੇ ਕੋਰਟ ਨੇ ਦੇਖਣਾ ਕੀ ਕਰਨਾ ਹੈ, ਲੇਕਿਨ ਦੁਨੀਆ ਤਾਂ ਸਾਰੀ ਜਾਣਦੀ ਹੈ ਨਾ ਕਿ ਹੋਇਆ ਕੀ ਸੀ ਤੇ ਦਾਅਵਾ ਕੀ ਕੀਤਾ ਜਾ ਰਿਹਾ ਹੈ। ਜੀ।
ਬਿਲਕੁਲ ਜੀ। ਵਾਕਿਆ ਗੱਲ ਸਹੀ ਹੈ ਢਿੱਲੋਂ ਸਾਹਿਬ, ਬਿਲਕੁਲ ਕਿਰਕਰੀ ਕਰਾ ਰਹੀ ਹੈ ਪੰਜਾਬ ਸਰਕਾਰ। ਚਾਹੀਦਾ ਨਹੀਂ ਸੀਗਾ।